ਸਿਰਫ ਚੌਦਾਂ ਲੱਖ ਰੁਪਈਆ ਰੇਟ ਅੱਜ ਆਪਾਂ ਨੂੰ ਮਿਲੂਗਾ। ਬਹੁਤ ਵਧੀਆ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ, ਸਾਰਾ ਕੰਮ ਟੋਟਲ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ ਜੀ। ਤੇ ਬਾਕੀ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖੋਗੇ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣਾ ਜਿਹੜਾ ਵੱਟਸਅੱਪ ਨੰਬਰ ਹੈ ਉਹ ਲਾਜ਼ਮੀ ਨੋਟ ਕਰ ਲਿਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਘਰ ਮਕਾਨ ਦੀ, ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਭੇਜੋ। ਤੇ ਜਿਹੜੀ ਅੱਜ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ, ਇਹਦੀ ਰਜਿਸਟਰੀ ਹੈਗੀ ਆ, ਰਜਿਸਟਰੀ ਵਾਲੀ ਜਗ੍ਹਾ ਇਹ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜੀ ਕੋਠੀ ਦੀ ਜਗ੍ਹਾ ਆਪਾਂ ਨੂੰ ਮਿਲੂਗੀ, ਉਹ ਜਗ੍ਹਾ ਆਪਾਂ ਨੂੰ ਰਜਿਸਟਰੀ ਵਾਲੀ ਮਿਲੂਗੀ। ਤਾਂ ਇਹਨਾਂ ਨੂੰ ਬਹੁਤ ਵਧੀਆ ਗਲੀ ਲੱਗਦੀ ਆ, ਗਲੀ ਦੇ ਵਿੱਚ ਵੀ ਲੋਕ ਇੱਟਾਂ ਸਾਰੇ ਦੇ ਵਿੱਚ ਲੱਗੀਆਂ ਹੋਈਆਂ ਤੇ ਇਹਨਾਂ ਦੀ ਲੋਕੇਸ਼ਨ ਵੀ ਬਹੁਤ ਵਧੀਆ, ਸਾਹਮਣੇ ਕੋਠੀ ਆ, ਬਾਕੀ ਤੁਸੀਂ ਦੇਖ ਰਹੇ ਹੋ ਜੀ। ਬਾਹਰੋਂ ਫਰੰਟ ਸਾਰਾ ਤੁਸੀਂ ਦੇਖ ਹੀ ਲਿਆ, ਸਾਹਮਣੇ ਆ ਗਿਆ ਪੋਰਚ ਏਰੀਆ ਜੀ। ਪੋਰਚ ਦੇ ਵਿੱਚੋਂ ਹੀ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਮੇਨ ਗੇਟ ਦੇ ਨਾਲ ਹੀ ਪਹਿਲਾਂ ਆਪਾਂ ਨੂੰ ਇੱਕ ਬਾਥਰੂਮ ਏਰੀਆ ਮਿਲ ਜੂਗਾ, ਬਾਹਰਲੀ ਸਾਈਡ ਵਾਸ਼ ਬੇਸਿਨ ਲੱਗਿਆ ਹੋਇਆ ਹੈ। ਟਾਈਲਾਂ ਟੂਲਾਂ ਦਾ ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ, ਟੂਟੀਆਂ ਵਗੈਰਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਬਾਕੀ ਗੇਟ ਗੂਟ ਆਪਾਂ ਨੂੰ ਵਧੀਆ ਲੱਗੇ ਹੋਏ ਮਿਲ ਜਾਣਗੇ। ਰੇਟ ਬਹੁਤ ਘੱਟ ਆਪਾਂ ਨੂੰ ਮਿਲੂਗਾ, ਸਿਰਫ ਚੌਦਾਂ ਲੱਖ ਰੁਪਈਆ ਡਿਮਾਂਡ ਹੈਗੀ। ਇਹ ਜਿਹੜੀ ਚੌਦਾਂ ਲੱਖ ਰੁਪਈਆ ਇਹਨਾਂ ਨੇ ਕਿਹਾ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਰੇਟ ਉੱਪਰ ਨੀਚੇ ਹੋ ਜਾਊਗਾ। ਮਾਲਕ ਕਹਿੰਦੇ ਆ ਵੀ ਰੇਟ ਕਰ ਲਾਂਗੇ ਮੌਕੇ ਤੇ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਉੱਪਰ ਜਾਣ ਵਾਸਤੇ ਪੌੜੀਆਂ ਤੇ ਉੱਪਰੋਂ ਜਿਹੜੀ ਛੱਤ ਮਿਲੂਗੀ ਆਪਾਂ ਨੂੰ ਸਾਰੀ ਪੱਕੀ ਕੀਤੀ ਕਰਾਈ ਮਿਲੂਗੀ। ਤੇ ਅੰਦਰ ਆਪਾਂ ਪਹੁੰਚ ਗਏ, ਆਹ ਸਾਰਾ ਲੋਬੀ ਏਰੀਆ ਆ ਗਿਆ। ਇੱਕ ਪਾਸੇ ਆਪਾਂ ਨੂੰ ਕਿਚਨ ਮਿਲ ਜੂਗਾ ਜੀ, ਕਿਚਨ ਦੇ ਵਿੱਚ ਇੱਕ ਆਪਾਂ ਨੂੰ ਵਿੰਡੋ ਮਿਲ ਜੂਗੀ। ਬਾਕੀ ਲੱਕੜ ਦਾ ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ, ਟਾਈਲਾਂ ਦਾ ਸਾਰਾ ਕੰਮ ਹੋਇਆਗਾ, ਵਧੀਆ ਪਾਣੀ ਦੀ ਸਪਲਾਈ ਹੈ, ਵਧੀਆ ਬੈੱਡਰੂਮਸ ਮਿਲ ਜਾਣਗੇ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦਿਖਾਈ ਰਿਹਾ ਜੀ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਸਾਰੀ ਛੱਤਾਂ ਇਹਨਾਂ ਨੇ ਪੀਓਪੀ ਕਰਵਾਈਆਂ ਹੋਈਆਂ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਜਿਹੜੀ ਜਗ੍ਹਾ ਮਿਲੂਗੀ ਉਹ ਢਾਈ ਮਰਲੇ ਮਿਲੂਗੀ। ਢਾਈ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਜਗ੍ਹਾ ਆਹ ਰਜਿਸਟਰੀ ਵਾਲੀ ਹੈ ਜੀ। ਕਿਸੇ ਨੇ ਜਾ ਕੇ ਦੇਖਣੀ ਹੋਵੇ, ਮਾਲਕ ਕਹਿੰਦੇ ਆ ਵੀ ਆ ਕੇ ਦੇਖ ਸਕਦੇ ਹੋ, ਕਿਸੇ ਨੂੰ ਵੀ ਪਸੰਦ ਆਵੇ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ, ਲੋਕੇਸ਼ਨ, ਹਰ ਚੀਜ਼ ਤੁਹਾਨੂੰ ਮੈਂ ਦੱਸ ਦਿਆਂ ਜੀ। ਬਾਕੀ ਤੁਸੀਂ ਦੇਖੋ ਜੀ ਪਹਿਲਾਂ ਤੇ ਤੁਹਾਨੂੰ ਸਾਰਾ ਕੁਝ ਮੈਂ ਦਿਖਾਈ ਰਿਹਾ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ ਜ਼ਰੂਰ ਦੱਸਿਓ ਜੀ ਮੈਨੂੰ ਕਮੈਂਟ ਕਰਕੇ, ਤੇ ਕਮੈਂਟ ਕਰਨਾ ਨਾ ਭੁੱਲਿਓ। ਕਿਵੇਂ ਵੀ ਕਮੈਂਟ ਕਰਿਓ ਜੀ, ਜੋ ਵੀ ਤੁਹਾਡੀ ਰਾਏ ਹੈਗੀ ਆ ਇਸ ਕੋਠੀ ਬਾਰੇ ਤਾਂ ਕਮੈਂਟ ਲਾਜ਼ਮੀ ਕਰਿਓ।
ਤੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲ ਵੀ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਕੁਛ ਵੀ ਹੈ ਜੀ ਵੇਚਣ ਵਾਸਤੇ, ਚਾਹੇ ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਿਆ ਕਰੋ। ਉੱਪਰ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਫਰੀ ਦੇ ਵਿੱਚ ਲਗਵਾ ਸਕਦੇ ਹੋ। ਬਾਕੀ ਆਪਾਂ ਉੱਪਰ ਚੱਲਦੇ ਹਾਂ ਜੀ, ਤੁਹਾਨੂੰ ਮੈਂ ਦਿਖਾ ਦਿੰਦਾ। ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ, ਉੱਪਰੋਂ ਛੱਤ ਆਪਾਂ ਨੂੰ ਪੱਕੀ ਮਿਲੂਗੀ। ਆਸੇ-ਪਾਸੇ ਦੀ ਲੋਕੇਸ਼ਨ ਬਹੁਤ ਵਧੀਆ, ਗਲੀ ਬਹੁਤ ਵਧੀਆ ਲੱਗਦੀ ਹੈ। ਤੇ ਜਿਹੜਾ ਆਪਾਂ ਨੂੰ ਏਰੀਆ ਮਿਲੂਗਾ ਜੀ, ਲੋਕੇਸ਼ਨ ਇਹਨਾਂ ਨੇ ਕਹੀ ਹੈ, ਇਹਨਾਂ ਨੂੰ ਡਿਸਟ੍ਰਿਕਟ ਜਿਹੜੀ ਲੱਗਦੀ ਹੈ ਜਲੰਧਰ ਲੱਗਦੀ ਹੈ ਜੀ। ਇਹ ਡਿਸਟ੍ਰਿਕਟ ਹੈ ਜਲੰਧਰ ਤੇ ਖਾਸ ਜਿਹੜੀ ਕੋਠੀ ਬਣੀ ਹੋਈ ਹੈ ਗੁਰਾਇਆ ਸਿਟੀ ਪਿੰਡ ਮਾਲਾ ਦੇ ਵਿੱਚ ਬਣੀ ਹੋਈ ਹੈ ਜੀ। ਗੁਰਾਇਆ ਸਿਟੀ ਪਿੰਡ ਮਾਲਾ ਜੀ। ਤੇ ਜਲੰਧਰ ਤਾਂ ਇਹਨਾਂ ਨੂੰ ਕਾਫੀ ਦੂਰ ਲੱਗਦਾ ਗਾ। ਤੇ ਤੁਸੀਂ ਗੱਲਬਾਤ ਕਰਨੀ ਹੈ, ਗੱਲਬਾਤ ਨੰਬਰ ਤੇ ਕਰ ਲਿਓ। ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਸਿੱਧਾ ਮਾਲਕ ਦਾ ਨੰਬਰ ਹੈ। ਨੰਬਰ ਹੈ ਜੀ ਬਿਆਸੀ ਅੱਠ ਸੌ ਉਣੰਜਾ ਤੇ ਚੌਂਹਠ ਚਾਰ ਸੌ ਚਾਰ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ, ਬਿਆਸੀ ਅੱਠ ਸੌ ਉਣੰਜਾ ਤੇ ਚੌਂਹਠ ਚਾਰ ਸੌ ਚਾਰ। ਗੱਲਬਾਤ ਜਿਹੜੀ ਵੀ ਕਰਨੀ ਹੋਈ ਤੁਸੀਂ ਆਪੇ ਕਰ ਲਿਓ। ਤੇ ਕੋਠੀ ਦੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ ਜੀ, ਸਾਰੇ ਕਮੈਂਟ ਲਾਜ਼ਮੀ ਕਰਿਆ ਕਰੋ। ਬਾਕੀ ਚੌਦਾਂ ਲੱਖ ਰੇਟ ਇੱਕ ਵਾਰੀ ਇਹਨਾਂ ਨੇ ਮੰਗਿਆ ਗਾ, ਬਾਕੀ ਮੌਕੇ ਤੇ ਹੋ ਜਾਊਗਾ ਘਾਟਾ ਵਾਧਾ ਮਾਲਕ ਕਰ ਲੈਣਗੇ। ਤੇ ਵੀਡੀਓ ਬਹੁਤ ਇਹਨਾਂ ਨੇ ਵਧੀਆ ਬਣਾ ਕੇ ਭੇਜੀ ਆ, ਕੋਠੀ ਵੀ ਵਧੀਆ ਜੀ। ਬਾਕੀ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ ਜੀ, ਕਮੈਂਟ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਕਮੈਂਟ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਕਰਦੇ ਰਿਹਾ ਕਰੋ। ਬਾਕੀ ਥੋੜ੍ਹੀ ਬਹੁਤੀ ਆਪਾਂ ਨੂੰ ਮਤਲਬ ਕਿ ਸਲਾਬ ਜ਼ਰੂਰ ਮਿਲੂਗੀ, ਕੰਧਾਂ ਦੇ ਵਿੱਚ ਕਈ ਥਾਵਾਂ ਤੋਂ ਰੰਗ ਲਿਆ ਹੋਇਆ, ਸਲਾਬ ਸੋਰਾ ਹੁੰਦਾ ਹੀ ਹੈ ਜੀ। ਤੇ ਇਹਨਾਂ ਦੇ ਘਰੇ ਵੀ ਇਹਨਾਂ ਦੀਆਂ ਕੰਧਾਂ ਤੇ ਹੈਗਾ, ਜਿਵੇਂ ਕਿ ਨੀਚੇ ਦੇਖੋ ਜੀ, ਕੰਧਾਂ ਤੇ ਦੇਖੋਗੇ ਆਪਾਂ ਨੂੰ ਮਿਲੂਗਾ ਲਾਜ਼ਮੀ। ਤੇ ਬਾਕੀ ਕੰਮ ਇਹਨਾਂ ਨੇ ਬਹੁਤ ਸਹੀ ਕਰਵਾਇਆ ਹੋਇਆ। ਬਾਕੀ ਰਜਿਸਟਰੀ ਵਾਲੀ ਜਗ੍ਹਾ, ਏਰੀਆ ਵੀ ਵਧੀਆ ਸੋਹਣਾ ਹੈਗਾ ਤੇ ਕੋਠੀ ਵੀ ਵਧੀਆ, ਰੇਟ ਵੀ ਠੀਕ ਹੈ। ਤੇ ਤੁਸੀਂ ਜਾ ਕੇ ਦੇਖ ਲਿਓ, ਮਾਲਕ ਨਾਲ ਤੁਹਾਡੀ ਪੂਰੀ ਗੱਲ ਹੋ ਜੂਗੀ ਤੇ ਮਾਲਕ ਤੋਂ ਜਿਹੜੀ ਵੀ ਜਾਣਕਾਰੀ ਲੈਣੀ ਹੋਈ ਤੁਸੀਂ ਆਪੇ ਲੈ ਲਿਓ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਨੂੰ ਕੋਠੀ ਪਸੰਦ ਆਈ ਹੈ, ਤੁਸੀਂ ਵੀਡੀਓ ਆਪਦੇ ਵੱਟਸਅੱਪ 'ਤੇ ਮੰਗਵਾਉਣੀ ਹੋਵੇ ਤੁਸੀਂ ਇਹਨਾਂ ਨੂੰ ਫੋਨ ਕਰ ਲਿਓ ਤੇ ਜਿਹੜੀ ਗੱਲ ਕਰਨੀ ਹੈ ਨਾਲੇ ਤਾਂ ਗੱਲ ਕਰ ਲਿਓ, ਨਾਲੇ ਜਿਹੜਾ ਤੁਹਾਨੂੰ ਮੈਂ ਨੰਬਰ ਦਿੱਤਾ ਉਹਨਾਂ ਨੂੰ ਕਹਿ ਦਿਓ ਵੀ ਸਾਡੇ ਵੱਟਸਅੱਪ ਨੰਬਰ 'ਤੇ ਤੁਸੀਂ ਵੀਡੀਓ ਭੇਜ ਦਿਓ, ਤੇ ਮਾਲਕ ਕਹਿੰਦੇ ਸੀਗੇ ਅਸੀਂ ਭੇਜ ਦਾਂਗੇ। ਤੇ ਜਿਹਨੇ ਵੀ ਮਤਲਬ ਕਿ ਜਾ ਕੇ ਦੇਖਣੀ ਆ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੀ ਹੈ ਨਹੀਂ ਕੋਠੀ ਬਾਰੇ, ਕਿਉਂਕਿ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਹੀ ਲਿਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਜੀ ਤਾਂ ਕਮੈਂਟ ਕਰਕੇ ਲਾਜ਼ਮੀ ਦੱਸਿਓ। ਬਾਕੀ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਪਹਿਲੀ ਵਾਰ ਤੁਸੀਂ ਆਪਣੇ ਚੈਨਲ ਤੇ ਆਏ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ। ਜਿੰਨੇ ਤੁਸੀਂ ਦੇਖ ਰਹੇ ਹੋ, ਆਪਣੇ ਚੈਨਲ ਨੂੰ Subscribe ਲਾਜ਼ਮੀ ਕਰ ਦਿਓ, ਕਿਉਂਕਿ Subscribe ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਜਦੋਂ ਵੀ ਆਪਾਂ ਨਵੀਂ ਵੀਡੀਓ ਚੈਨਲ ਤੇ ਪਾਵਾਂਗੇ ਕੋਠੀ ਦੀ, ਘਰ ਦੀ, ਮਕਾਨ ਦੀ, ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਆਪਣੇ ਕੋਲੇ ਹਰ ਏਰੀਏ ਚੋਂ ਹਰ ਰੋਜ਼ ਕੋਠੀ, ਘਰ, ਮਕਾਨ ਆਉਂਦੇ ਰਹਿੰਦੇ ਆ, ਤੇ ਤੁਸੀਂ ਫਰਮਾਇਸ਼ ਪਾਓ ਜੀ, ਆਪਾਂ ਤੁਹਾਡੀ ਫਰਮਾਇਸ਼ ਤੇ ਲੈ ਕੇ ਪਹੁੰਚ ਜਾਵਾਂਗੇ। ਤੁਸੀਂ ਜਿੱਥੋਂ ਵੀ ਦੇਖ ਰਹੇ ਹੋ ਕਮੈਂਟ ਕਰੋ ਤੁਹਾਨੂੰ ਕਿੰਨੇ ਰੇਟ ਦੇ ਵਿੱਚ ਕੋਠੀ ਚਾਹੀਦੀ ਹੈ, ਕਿੰਨੇ ਰੇਟ ਦੇ ਵਿੱਚ ਤੁਹਾਨੂੰ ਘਰ ਚਾਹੀਦਾ। ਤੁਹਾਨੂੰ ਮੈਂ ਹਰ ਰੋਜ਼ ਕਹਿਣਾ ਹੁੰਦਾ ਜੀ ਵੀ ਤੁਸੀਂ ਕਮੈਂਟ ਲਾਜ਼ਮੀ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਦੱਸਿਆ ਕਰੋ। ਬਾਕੀ ਅੱਜ ਆਪਾਂ ਜਿਹੜੀ ਇਹ ਕੋਠੀ ਲੈ ਕੇ ਪਹੁੰਚੇ ਹਾਂ, ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਹੀ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਵਿੱਚ ਕਮੈਂਟ ਵੀ ਕਰਦੇ ਰਹਿੰਦੇ ਹੋ ਜੀ ਵੀ ਤੁਸੀਂ ਕਮੈਂਟ ਸਾਡੇ ਪੜ੍ਹਦੇ ਨਹੀਂ ਹੈਗੇ, ਵੀ ਮੈਂ ਤੁਹਾਡੇ ਸਾਰੇ ਕਮੈਂਟ ਦੇਖਦਾ ਹੁੰਦਾ। ਜਿਹੜਾ ਵੀ ਤੁਸੀਂ ਕਮੈਂਟ ਕਰਦੇ ਹੋ, ਚਾਹੇ ਆਪਦਾ ਕਮੈਂਟ ਬਾਅਦ ਦੇ ਵਿੱਚ ਜਾ ਕੇ ਦੇਖ ਲਿਆ ਕਰੋ। ਤੁਹਾਡੇ ਸਾਰੇ ਕਮੈਂਟ ਮੈਂ ਲਾਈਕ ਕਰਦਾ ਹੁੰਦਾ, ਸਾਰੇ ਕਮੈਂਟ ਮੈਂ ਪੜ੍ਹਦਾ ਹੁੰਦਾ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਮੈਂ ਵੀਡੀਓ ਲੈ ਕੇ ਆਉਂਦਾ ਜੀ। ਤੇ ਬਾਕੀ ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ ਜੀ, ਬਹੁਤ ਜ਼ਿਆਦਾ ਚੈਨਲ ਨੂੰ, ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਅਗਲੀ ਵੀਡੀਓ ਬਾਰੇ ਤੁਸੀਂ ਮੈਨੂੰ ਲਾਜ਼ਮੀ ਦੱਸਿਓ ਤੇ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਲਾਜ਼ਮੀ ਦੱਸਿਓ। ਚੈਨਲ ਨੂੰ Subscribe ਕਰਨਾ ਨਾ ਭੁੱਲਿਓ ਤੇ Like ਕਰ ਦਿਓ, ਤੇ ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਛੇਤੀ ਤੋਂ ਛੇਤੀ, ਤੇ ਛੇਤੀ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ।